ਵੇਖਾਂ, ਰੱਬ ਦੇ ਵਿਆਹ ਆਈ ਆ, ਇਹਨੇ ਅਲੋਕਾਰ ਬੱਚਾ ਜੰਮਿਆ ਵਾ। ਆ ਸਾਰੀ ਦੁਨੀਆ ਬੱਚਾ ਜੰਮਦੀ ਆ, ਸਵੇਰੇ ਅਗਲੀਆਂ ਬੱਚੇ ਪੈਦਾ ਕਰਦੀਆਂ ਵਾ ਤੇ ਸ਼ਾਮੀਂ ਰਸੋਈ ਸਾਂਭਦੀਆਂ ਵਾ। ਹੈਂ, ਇੱਥੇ ਤੇ ਐਸ਼ ਲੱਗੀ ਆ, ਆਰਾਮ ਨਾਲ ਸੁੱਤੇ ਆਪਾਂ। ਹੈਂ, ਨਿਆਣਾ ਅੱਜ 20 ਦਿਨਾਂ ਦਾ ਹੋ ਗਿਆ ਵਾ, ਪਰ ਨਾ, ਆਪਾਂ ਤੇ ਬੇਸੁਰਤ। ਚੁੱਪ ਕਰਕੇ ਆਪਾਂ ਨੂੰ ਰੈਸਟ ਮਿਲਣ ਡਈ ਆ, ਲੋੜ ਕੀ ਕੰਮ ਕਰਨ ਦੀ? ਸੱਸ ਜਾਣੇ ਤੇ ਜਠਾਣੀ ਜਾਣੇ। ਹੈਂ, ਉਹਨੇ ਵੀ ਨਖਾਫਣੀ ਨੇ ਭੂਏ ਚੜ੍ਹਾਈ ਆ ਵੀ ਤੂੰ ਸੁੱਤੀ ਰਹਿ, ਕੰਮ ਨੂੰ ਕਾਹਦੇ ਲਈ ਹੱਥ ਲਾਉਣਾ ਵਾ? ਨੀ ਅੰਜੂ, ਨੀ ਕਿੱਡੀ ਬੇਸੁਰਤ ਸੁੱਤੀ ਆ।
ਮੰਮੀ, ਉਹ ਗੋਲੀ ਨੀਂਦਰ ਦੀ ਖਾਧੀ ਨਾ, ਦੁੱਧ ਨਾਲ ਦਿੱਤੀ ਸੀ ਦੀਦੀ ਨੇ, ਤਾਂ ਕਰਕੇ। ਬਹਿ ਜਾਓ ਤੁਸੀਂ।
ਉਹ ਮੇਰੀ ਗੱਲ ਸੁਣ, ਮੈਂ ਇੱਥੇ ਬਹਿਣ ਨਹੀਂ ਆਈ। ਇਹ ਕਦੋਂ ਕੁ ਤੱਕ ਤੇਰੇ ਡਰਾਮੇ ਚੱਲਣੇ ਆ? ਆ ਕੰਮ ਕੁਮ ਰਸੋਈ ਦਾ ਤੂੰ ਵੇਖਣਾ ਕਿ ਨਹੀਂ ਵੇਖਣਾ? ਹੈਂ? ਕਿੰਨੇ ਕੁ ਦਿਨ ਰੈਸਟ ਕਰਨੀ ਆ ਅਜੇ? 20 ਦਿਨਾਂ ਦਾ ਨਿਆਣਾ ਹੋ ਗਿਆ ਵਾ, ਹੁਣ ਉੱਠ ਕੇ ਤੁਰ ਫਿਰ ਥੋੜਾ ਬਹੁਤਾ। ਡਾਕਟਰਾਂ ਨੇ ਵੀ ਇਹੋ ਗੱਲ ਕਹੀ ਸੀ ਕਿ ਥੋੜਾ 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 ਇਹਨੂੰ ਤੁਰਾਇਓ, ਨਾਲੇ ਕੰਮ ਧੰਦਾ ਘਰ ਦਾ ਹੌਲੀ ਹੌਲੀ ਕਰੇ। ਹੈ, ਤੂੰ ਤਾਂ ਧਰਨਾ ਦੇ ਕੇ ਬੈੱਡ ਤੇ ਬਹਿ ਗਈ।
ਮੰਮੀ, ਮੇਰੇ ਟਾਂਕੇ ਵੇਖੋ, ਮੇਰਾ ਵੱਡਾ ਆਪਰੇਸ਼ਨ ਹੋਇਆ ਵਾ, ਮੈਂ ਕਿੱਦਾਂ ਉੱਠ ਕੇ ਤੁਰ ਲਵਾਂ? ਥੋੜੇ ਦਿਨ ਪਹਿਲਾਂ ਤਾਂ ਦੀਦੀ ਲੈ ਕੇ ਗਏ ਡਾਕਟਰ ਤੇ, ਚੈੱਕ ਕਰਾਇਆ, ਮਾੜੀ ਮਾੜੀ ਪੱਸ ਵੀ ਪੈ ਗਈ ਆ। ਉਹ ਕਹਿੰਦੀ ਬਹੁਤਾ ਹਿੱਲੀਂ ਨਾ, ਨਹੀਂ ਤਾਂ ਟਾਂਕੇ ਤੇਰੇ ਛਿੱਲੇ ਜਾਣਗੇ।
ਨੀ ਮੇਰੀ ਗੱਲ ਸੁਣ ਧਿਆਨ ਨਾਲ, ਇਹ ਟਾਂਕੇ ਟੂੰਕੇ ਜਿਹੜੇ ਆ ਨਾ, ਜਿੰਨੀ ਜ਼ਿਆਦਾ ਰੈਸਟ ਕਰੇਂਗੀ ਨਾ, ਓਨਾ ਹੀ ਉਹ ਸਰੀਰ ਤੇਰਾ ਜੁੜ ਜਾਣਾ ਗੋਡਿਆਂ ਤੋਂ। ਥੋੜਾ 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 ਤੁਰੀਏ ਨਾ ਤੇ ਫਿਰ ਗੱਡੀ ਰੜਨੇ ਪੈ ਜਾਂਦੀ ਆ। ਆਲੋਕਾਰ ਨਹੀਂ ਤੇਰਾ ਆਪਰੇਸ਼ਨ ਹੋਇਆ, ਸਾਰੀ ਦੁਨੀਆ ਦੇ ਹੁੰਦੇ ਆ। ਥੋੜਾ ਥੋੜਾ ਤੁਰਿਆ ਕਰ ਉੱਠ ਕੇ, ਤੇਰੇ ਭਲੇ ਲਈ ਕਹਿਣ ਡਈ ਆ ਮੈਂ। ਆ ਤੈਨੂੰ ਕੀ ਪਤਾ ਅਸੀਂ ਉਮਰ ਹੰਢਾਈ ਆ।
ਠੀਕ ਹੈ ਮੰਮੀ, ਕਰ ਲੈਨੀ ਮੈਂ ਉੱਠ ਕੇ ਕੰਮ।
ਸਾਰਾ ਕੰਮ ਕਰਨ ਨੂੰ ਨਹੀਂ ਕਿਹਾ, ਪਰ ਥੋੜਾ ਥੋੜਾ ਕਰਨਾ ਸ਼ੁਰੂ ਕਰ ਦੇ, ਆਪੇ ਤੈਨੂੰ ਆਦਤ ਪੈ ਜਾਣੀ ਆ।
ਹਾਂਜੀ।
ਉੱਠ ਕੇ ਤੁਰੇਂਗੀ ਨਾ ਤਾਂ ਸਹੀ ਲੱਗੂਗਾ। ਹੁਣ ਜਠਾਣੀ ਤੇਰੀ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਫਲ ਜਾਂਦੀ ਆ, ਤੈਨੂੰ ਗੱਲਾਂ ਨਹੀਂ ਸੁਣਾਉਂਦੀ, ਮੈਨੂੰ ਸੁਣਾਉਂਦੀ ਆ। ਹੁਣ ਮੈਂ ਸਾਰੇ ਘਰ ਦਾ ਵੇਖਣਾ ਹੁੰਦਾ ਵੀ ਕਿਹੜਾ ਕੀ ਕਰਨ ਡਿਆ ਤੇ ਕਿਹੜਾ ਕੀ ਨਹੀਂ ਕਰਨ ਡਿਆ। ਇਹ ਥੋੜਾ ਹੁਣ ਇੱਕ ਜਣੀ ਸੁੱਤੀ ਰਵੇ ਤੇ ਦੂਜੀ ਹੁਣ ਉੱਥੇ ਉਹ ਵਿਚਾਰੀ ਮਰੀ ਪਈ ਆ ਗਰਮੀ 'ਚ। ਗਰਮੀ ਤਾਂ ਸਾਰਿਆਂ ਨੂੰ ਲੱਗਦੀ ਆ।
ਮੰਮੀ, ਦਵਾਈ ਤਾਂ ਉਹੀ ਮੈਨੂੰ ਦੇ ਕੇ ਗਏ, ਕਹਿੰਦੇ ਅੰਜੂ ਰਸੋਈ ਵੱਲ ਤੋਂ ਤੂੰ ਮੁੜੀਂ ਵੀ ਨਾ, ਬਸ ਬਿਸਤਰਾ ਆਪਣਾ ਵੇਲ ਲਿਆ ਕਰ, ਬੈਠੀ ਬੈਠੀ ਤਹਿ ਲਾ ਲਿਆ ਕਰ। ਉਹ ਵੀ ਨਹੀਂ ਵਿਚਾਰੀ ਮੈਨੂੰ ਲਾਹਣ ਦਿੰਦੇ। ਉਹ ਕਹਿੰਦੇ ਨਾ ਅੰਜੂ, ਕਿਤੇ ਟਾਂਕੇ ਖੁੱਲ ਗਏ ਨਾ ਤੇ ਕੰਮ ਖਰਾਬ ਹੋ ਜਾਏਗਾ, ਤੂੰ ਆਪਣਾ ਧਿਆਨ ਰੱਖ ਅਜੇ ਮਹੀਨਾ ਕੁ ਹੋਰ। ਆਪੇ ਮੈਨੂੰ ਉਹ ਕਹਿ ਕੇ ਗਏ, ਤੁਸੀਂ ਕਹਿੰਦੇ ਹੋ ਕਲਪਦੇ ਨੇ। ਕੋਈ ਨਹੀਂ, ਮੈਂ ਉੱਠ ਕੇ ਕਰ ਲੈਨੀ ਮੰਮੀ।
ਮੇਰੀ ਗੱਲ ਸੁਣ, ਓਏ ਉਹ ਰਸੋਈ 'ਚ ਸੜੂ ਸੜੂ ਕਰਦੀ ਊ, ਇਹ ਗੱਲ ਛੱਡ ਦੇ, ਉਹ ਤੇਰੇ ਸਾਹਮਣੇ ਮੋਮ ਬਣਦੀ ਆ। ਉੱਥੇ ਜਦੋਂ ਕੰਮ ਕਰਦੀ ਆ ਨਾ ਤੇ ਤੈਨੂੰ 20 ਗਾਲਾਂ ਕੱਢਦੀ ਆ। ਹੁਣ ਮੈਂ ਆ ਘਰ 'ਚ ਵੱਡੀ, ਮੈਂ ਤੇ ਵੇਖਣਾ ਹੀ ਆ ਨਾ ਕਿਹੜਾ ਕੀ ਕਰਨ ਡਿਆ, ਕਿਹੜਾ ਕੀ ਨਹੀਂ ਕਰਨ ਡਿਆ। ਮੇਰਾ ਫਰਜ਼ ਹੈ ਤੈਨੂੰ ਸਮਝਾਉਣਾ ਤੇ ਤੈਨੂੰ ਉਠਾਉਣਾ ਬੈੱਡ ਤੋਂ। ਤੇ ਇਸ ਕਰਕੇ ਤੂੰ ਉੱਠ ਕੇ ਬੰਦਿਆਂ ਵਾਂਗੂ ਕੰਮ ਕਰਨਾ ਸਟਾਰਟ ਕਰ ਦੇ, ਘਰ ਦਾ ਸਾਰਾ ਸਿਸਟਮ ਵਿਗੜਨ ਡਿਆ ਵਾ।
ਠੀਕ ਹੈ ਮੰਮੀ।
ਮੇਰੇ ਕੋਲ ਇੰਨਾ ਕੰਮ ਹੁੰਦਾ ਵਾ? ਸਾਰੀ ਉਮਰ ਤੇਰੇ ਸਿਆਪੇ ਕਰਦੇ ਮਰ ਜਾਓ, ਪਹਿਲੇ ਆਪਣੇ ਨਿਆਣੇ ਪਾਲੋ, ਮੁੜ ਕੇ ਇਹਨਾਂ ਦੇ ਪਾਲੋ। ਜੱਬ ਨੂੰ ਫੜਿਆ ਇਹਨਾਂ ਨੇ ਮੈਨੂੰ ਬੁੱਢੇ ਬਾਰੇ।
ਸਮਝ ਨਹੀਂ ਆਂਦੀ, ਮੈਂ ਮੰਮੀ ਦੀ ਸੁਣਾਂ ਕਿ ਦੀਦੀ ਦੀ ਸੁਣਾਂ। ਦੀਦੀ ਮੇਰੇ ਨਾਲ ਆਪ ਹੀ ਤਾਂ ਡਾਕਟਰ ਤੇ ਗਏ ਨੇ ਕਿ ਡਾਕਟਰ ਕਹਿੰਦਾ ਵੇ ਟਾਂਕੇ ਖਰਾਬ ਹੋਏ ਨੇ ਤੇ ਤੂੰ ਉੱਠ ਕੇ ਤੁਰ ਫਿਰ ਨਾ, ਕਿਤੇ ਜ਼ਿਆਦਾ ਨੁਕਸਾਨ ਹੋ ਗਿਆ ਤੇ ਫੇਰ ਓਨਾ ਹੀ ਪੈਸਾ ਲੱਗ ਜਾਣਾ ਵੈ। ਉੱਤੋਂ ਸਰੀਰ ਮੇਰੇ ਨੇ ਦੁੱਖ ਝੱਲਣਾ ਵੈ। ਲਾਂਗ ਮੇਰੇ ਕੋਲ ਪੁੱਟੀ ਨਹੀਂ ਜਾਂਦੀ, ਏਦਾਂ ਲੱਗ ਜਾਏ ਮੈਂ ਅੰਦਰ ਕੋਈ ਕੱਟ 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 ਵੱਜਣ ਡਿਆ ਵੈ।
ਮੇਰੀ ਗੱਲ ਸੁਣ ਗੁਰਜੀਤ, ਕੀ ਕਰਨ ਡਈ ਆ?
ਬਸ ਮੰਮੀ, ਕੱਪੜੇ ਲਾਹ ਕੇ ਲਿਆਈ ਹਾਂ, ਮੈਂ ਕਿਹਾ ਵੇਖਾਂ ਜਿਹੜੇ ਸੁੱਕੇ ਜੋੜ ਲਾਂ ਤੇ ਜਿਹੜੇ ਕੋਈ ਸਿੱਲੇ ਰਹਿ ਗਏ ਉਹਨਾਂ ਨੂੰ ਫਿਰ ਬਾਹਰ ਖਿਲਾਰਾਂ ਮੈਂ।
ਨਹੀਂ, ਸਾਰੇ ਕੰਮ ਦਾ ਠੇਕਾ ਤੂੰ ਹੀ ਚੁੱਕ ਲਿਆ ਘਰ ਦਾ?
ਕਿਉਂ, ਕੀ ਹੋ ਗਿਆ ਮੰਮੀ?
ਨਹੀਂ, ਉਹਨੂੰ ਕੀ ਗੱਲ ਆ? ਨਿਆਣਾ ਅੱਜ 20 ਦਿਨ ਦਾ ਹੋ ਚੱਲਿਆ, ਉਹਦਾ ਫਰਜ਼ ਨਹੀਂ ਬਣਦਾ ਘਰ ਸਾਂਭਣ ਦਾ? ਦੱਸ, ਐ ਬੋਲ। ਤੂੰ ਜੇ ਇੱਥੇ ਖੂਨ ਪਸੀਨਾ ਇੱਕ ਕਰਕੇ ਤੇ ਕੰਮ ਲੱਗੀ ਆ, ਤੇਰੇ 'ਚ ਵੀ ਤੇ ਜਾਨ ਆ, ਤੂੰ ਵੀ ਥੱਕਦੀ ਆ। ਮੁੜ ਕੇ ਘਰ ਵਾਲੇ ਨੂੰ ਉਲਾਮਾ ਦੇਂਗੀ ਕਿ ਮੰਮੀ ਧਿਆਨ ਨਹੀਂ ਰੱਖ ਰਹੀ ਹੈਗੀ ਮੇਰਾ।
ਮੇਰੀ ਸੁਣੋ ਗੱਲ, ਉਹਦਾ ਆਪਰੇਸ਼ਨ ਹੋਇਆ, ਤੁਸੀਂ ਕੀ ਕਰਦੇ ਜੇ?
ਨਹੀਂ ਭੈਣਾ, ਆਪਰੇਸ਼ਨ ਹੋਏ ਨੂੰ 20 ਦਿਨ ਹੋ ਗਏ ਆ, ਆਪਰੇਸ਼ਨ ਹੀ ਹੋਇਆ ਵਾ, ਐਡੀ ਕੋਈ ਗੱਲ ਨਹੀਂ ਆ। ਸਰੀਰ 'ਚ ਨਾ ਮੁੜ ਕੇ ਪਾਣੀ ਪੈ ਜਾਂਦਾ ਜੇ ਨਾ ਤੁਰੋ ਤੇ। ਥੋੜਾ ਥੋੜਾ ਉੱਠ ਕੇ ਤੁਰੂਗੀ ਨਾ ਤੇ ਸਹੀ ਰਹੂਗੀ, ਫਿਰ ਤੁਰਨ ਜੋਗੀ ਹੋ ਜਾਊਗੀ। ਮੇਰੀ ਗੱਲ ਸੁਣ, ਹੁਣ ਉਹਨੂੰ ਮੈਂ ਸਮਝਾ ਕੇ ਆਈ ਆ ਵੀ ਉੱਠ ਕੇ ਤੇ ਕੰਮ ਧੰਦਾ ਕਰਨਾ ਥੋੜਾ ਥੋੜਾ ਸਟਾਰਟ ਕਰ, ਤੇ ਉਹ ਨਾ ਹੋਵੇ ਉਹ ਤੇਰੇ ਕੋ ਆਵੇ ਤੇ ਤੂੰ ਇੱਥੇ ਹੁਣ ਉਹਨੂੰ ਕਵੇਂ ਵੀ ਜਾ, ਜਾ ਕੇ ਤੇ ਰੈਸਟ ਕਰ, ਬੈੱਡ ਤੇ ਪੈ ਜਾ ਜਾ ਕੇ।
ਮੰਮੀ, ਤੁਸੀਂ ਕਿਹੋ ਜਿਹੀ ਗੱਲਾਂ ਕਰਦੇ? ਡਾਕਟਰ ਨੇ ਕਿਹਾ 3 ਮਹੀਨੇ ਉਹਨੂੰ ਰੈਸਟ ਕਰਾਉਣੀ ਭਾਰੇ ਹੌਲੇ ਕੰਮ ਤੋਂ।
ਨੀ ਡਾਕਟਰਾਂ ਦੀ ਕਿਹੜੀ ਗੱਲ ਆ, ਬੰਦੇ ਨੂੰ ਰੋਗ ਕੋਈ ਹੁੰਦਾ ਤੇ ਡਾਕਟਰ ਕੋਈ ਦੱਸ ਦਿੰਦੇ ਆ, ਉਹ ਤੇ ਅੱਧੇ ਸ਼ਦਾਈ ਆ। ਭਾਰਾ ਹੌਲਾ ਕੰਮ ਨਹੀਂ ਕਰਾਉਣਾ। ਪਹਿਲੇ ਜਨਾਨੀਆਂ ਨਿਆਣਾ ਨਹੀਂ ਸੀ ਜੰਮਦੀਆਂ ਭਲਾ, ਉੱਤੋਂ ਹੁਣ ਐਵੇਂ ਟਾਂਕੇ ਲਾਈ ਤੁਰੇ ਜਾਂਦੇ ਆ, ਉਹਨਾਂ ਦਾ ਤੇ ਦਿਮਾਗ ਖਰਾਬ ਹੋ ਗਿਆ ਵਾ।
ਵੇਖੋ, ਜਿਹਦੇ ਘਰ ਤੇ ਕੋਈ ਨਹੀਂ ਹੈਗਾ ਕਰਨ ਵਾਲਾ, ਉਹਨੇ ਤੇ ਮਜਬੂਰੀ ਚ ਉੱਠ ਕੇ ਕਰਨਾ ਹੀ ਆ। ਤੇ ਇੱਥੇ ਵੇਖੋ, ਮੈਂ ਸਾਰਾ ਕਰਨ ਡਈ ਆ, ਜਿਹੜਾ ਕੋਈ ਰਹਿ ਜਾਂਦਾ ਤੁਸੀਂ ਮੇਰੇ ਨਾਲ ਹੱਥ ਵੰਡਾ ਦਿੰਦੇ ਹੋ, ਤੇ ਫਿਰ ਕਿਉਂ ਉਹਨੂੰ ਉਠਾਉਣਾ ਵਾ? ਕਰ ਲੈਣ ਦਿਓ ਉਹਨੂੰ ਰੈਸਟ।
ਮੇਰੇ ਕੋਲ ਨਹੀਂ ਹੁਣ ਕੰਮ ਹੁੰਦਾ, ਲੱਗੀ ਸਮਝ? ਜੇ ਤੂੰ ਉਹਨੂੰ ਨਹੀਂ ਨਾ ਕੰਮ ਲਾਉਣਾ ਤੇ ਲੱਗੀ ਰਹਿ ਕਰ ਇੱਥੇ। ਕਹਿੰਦੇ ਨਾ, ਆਪੋ ਫੱਥੜੀਏ ਤੈਨੂੰ ਕੌਣ ਬਚਾਵੇ, ਉਹ ਹਿਸਾਬ ਤੇਰਾ ਵਾ। ਮੁੜ ਕੇ ਮੇਰੇ ਤੇ ਨਾ ਲਾਵੀਂ ਕੋਈ ਇਲਜ਼ਾਮ, ਠੀਕ ਆ?
ਕੋਈ ਨਹੀਂ।
ਪਾ ਲਾ ਉਹਨੂੰ ਲੰਮੇ।
ਕੋਈ ਨਹੀਂ, ਨਹੀਂ ਤੁਹਾਡੇ ਕੋਲ ਹੁੰਦਾ ਨਾ, ਤੁਸੀਂ ਨਾ ਕਰੋ, ਤੁਸੀਂ ਬੈਠੇ ਬੈਠੇ ਬਸ ਮੈਨੂੰ ਸਬਜ਼ੀ ਕੱਟ ਦਿਆ ਕਰੋ, ਬਾਕੀ ਮੈਂ ਆਪੇ ਕਰ ਲਿਆ ਕਰੂੰਗੀ।
ਹਾਂ ਤੇ ਬਣਦੀ ਰਹਿ ਚੰਗੀ, ਮੈਨੂੰ ਕੀ ਐ ਇਹਦੇ ਚ?
ਕਰ ਲੈਣ ਦਿਓ ਉਹਨੂੰ ਰੈਸਟ।
ਬਣ ਚੰਗੀ, ਤੂੰ ਤੇ ਚੰਗੀ ਬਣ ਬਣ ਮਰ ਜਾਣਾ, ਆਪਣਾ ਸਰੀਰ ਭਾਵੇਂ ਤੂੰ ਖਰਾਬ ਕਰ ਲੈ।
ਤੇ ਜਦੋਂ ਮੈਂ ਨਹੀਂ ਠੀਕ ਹੁੰਦੀ, ਉਹ ਵੀ ਤੇ ਮੇਰਾ ਪੂਰਾ ਸਾਥ ਦਿੰਦੀ ਆ। ਉਹਨੇ ਕਦੀ ਕਦੋਂ ਮੈਨੂੰ ਮੰਜੇ ਤੋਂ ਪੈਰ ਲਾਹੁਣ ਦਿੱਤਾ ਥੱਲੇ?
ਪਤਾ ਮੈਨੂੰ।
ਉਹ ਵੀ ਕਹਿ ਦਿੰਦੀ, "ਦੀਦੀ ਬਹਿ ਜਾਓ।"
ਪਤਾ ਮੈਨੂੰ ਕਿੰਨਾ ਕੁ ਤੇਰਾ ਸਾਥ ਦਿੰਦੀ ਏ। ਲੱਗੀ ਰਹਿ, ਮੈਨੂੰ ਕੀ ਏ?
ਕੋਈ ਨਹੀਂ
ਤੇਰੇ ਕੋ, ਮੇਰੇ ਵੱਲੋਂ ਕੰਮ ਕਰਾ ਲਾ ਤੇ ਮੇਰੇ ਵੱਲੋਂ ਫਿਰ ਬੈੱਡ ਤੇ ਪਾ ਲਾ ਉਹਨੂੰ। ਦਫਾ ਹੋ ਦੋਵੇਂ ਜਾਣੀਆਂ, ਕਲੇਸ਼ਾਂ ਦਾ ਘਰ ਕਿਸੇ ਥਾਂ ਦਾ। ਮੇਰੇ ਭਾ ਦਾ ਸਿਆਪਾ ਪਾਇਆ ਇਹਨਾਂ ਨੇ, ਕੰਜਰੀਆਂ ਨੇ। ਔਖੀ ਨਹੀਂ ਲੱਗਦੀ, ਸਮਝਾਓ ਤੇ।
ਲੈ, ਲੱਗੀ ਤੇ ਹੈ ਵਾ ਭਾਂਡੇ ਧੋਣ। ਕਲੇਸ਼ ਵਾ ਘਰ, ਕੀ ਪਤਾ ਲੱਗ ਹੀ ਪਵੇ ਕੰਮ ਕਰਨ ਥੋੜਾ ਬਹੁਤਾ। ਅੰਤਰਾ ਇੰਨਾ ਚਿਰ ਹੋ ਗਿਆ, ਨਾ ਅੰਤਰਿਆਂ ਨੇ ਮੈਨੂੰ ਕਿਤੇ ਕਿੱਟੀ ਤੇ ਜਾਣ ਦਿੱਤਾ, ਸਾਰੀਆਂ ਬੀਬੀਆਂ ਜਾਣ ਡਈਆਂ, ਨਾ ਕਿਤੇ ਗੁਰਦੁਆਰੇ ਜਾਣ ਦਿੰਦੀਆਂ। ਮੈਂ ਤਾਂ ਫਾਹੇ ਨੂੰ ਫਸੀ ਹੈਂ। ਜਦੋਂ ਜਠਾਣੀ ਕੰਮ ਕਰੂਗੀ ਤੇ ਸੱਸ ਕਿਹੜੇ ਪਾਸੇ ਜਾਊ, ਮਰੂਗੀ? ਸੱਸ ਤੇ ਕਿਤੇ ਵੀ ਨਹੀਂ ਜਾ ਸਕਦੀ, ਸੱਸ ਵੀ ਤੇ ਘਰੇ ਮਰੂਗੀ। ਆਪੇ ਤੂੰ ਕੰਮ ਛੱਡੇਂਗੀ, ਉਹ ਕੰਮ ਕਰੂਗੀ ਤੇ ਸੱਸ ਵੀ ਕਿਸੇ ਪਾਸੇ ਦਫਾ ਹੋਣ ਵਾਲੀ ਬਣੂਗੀ। ਜੱਬ ਹੁਣ ਫੜਿਆ ਇਹਨਾਂ ਨੇ ਮੈਨੂੰ ਨਾਲ, ਪਹਿਲੇ ਆਪਣੇ ਨਿਆਣੇ ਪਾਲਦੇ ਰਹੋ, ਮੁੜ ਕੇ ਇਹਨਾਂ ਦੇ ਪਾਲਦੇ ਰਹੋ।
ਅੰਜੂ, ਤੂੰ ਕੀ ਕਰਨ ਡਈ ਰਸੋਈ 'ਚ? ਰੱਖ ਇਹਨੂੰ।
ਦੀਦੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਦੀਦੀ, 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 ਮੈਂ ਭਾਂਡੇ ਧੋਤੇ ਨੇ, ਸਬਜ਼ੀ ਮੈਂ ਕੱਟ ਕੇ ਨਾ ਉਹ ਰੱਖੀ ਹੋਈ, ਮੈਂ ਡਾਈਨਿੰਗ ਟੇਬਲ ਤੇ ਬਹਿ ਕੇ ਕੱਟਣੀ ਸੀ। ਮੇਰੀ ਗੱਲ ਸੁਣੋ, ਉਹ ਕੱਲੀ ਸਾਰਾ ਕੰਮ ਕਰਦੀ ਹੈ, ਸਾਰਾ ਤੂੰ ਉਹਦੇ ਸਿਰ ਤੇ ਕੰਮ ਪਾਇਆ ਹੁੰਦਾ ਵੈ, ਥੋੜਾ ਬਹੁਤਾ ਤੇ ਹੱਥ ਹਿਲਾ। ਮੈਂ ਉੱਠੀ ਆ ਕਰਦੀ, ਮੇਰੀਆਂ ਲੱਤਾਂ ਬਾਹਾਂ ਕੰਬੀ ਜਾਂਦੀਆਂ, ਮੇਰੇ ਇੰਨੇ ਹਿੱਸੇ ਚ ਇੰਜ ਜਿੱਦਾਂ ਨਾ ਦੀਦੀ ਅੰਦਰੋਂ ਕੁਛ ਕੱਟਿਆ ਜਾਣ ਡਿਆ ਵਾ, ਬੜੀ ਦਰਦ ਹੁੰਦੀ। ਪਰ ਤੁਹਾਨੂੰ ਪਤਾ ਨਾ, ਮੰਮੀ ਕਿੱਥੇ ਸੁਣਦੇ ਕਿਸੇ ਦੀ ਵੀ।
ਮੇਰੀ ਸੁਣ ਗੱਲ, ਤੂੰ ਮੰਮੀ ਦੀ ਨਹੀਂ ਸੁਣਨੀ, ਤੈਨੂੰ ਜੋ ਮੈਂ ਕਿਹਾ ਨਾ ਉਹ ਸੁਣਨਾ ਤੂੰ। ਮੰਮੀ ਨੇ ਮੇਰੇ ਵਾਰੀ ਵੀ ਇਹੋ ਕੁਛ ਹੀ ਕੀਤਾ ਸੀ, ਮੇਰੇ ਵੀ ਦੋਨਾਂ ਬੱਚਿਆਂ ਵਾਰੀ ਮੰਮੀ ਨੇ ਨਾ ਏਦਾਂ ਹੀ ਮੈਨੂੰ ਝੱਟ ਹੀ ਕੰਮੇ ਲਾ ਦੇਣਾ। ਤੇ ਮੈਂ ਚਾਹੁੰਦੀ ਆ ਕਿ ਤੂੰ ਆਪਣੀ ਪੂਰੀ ਰੈਸਟ ਕਰੇ ਜਿੰਨਾ ਡਾਕਟਰ ਨੇ ਕਿਹਾ ਵਾ। ਮੈਂ ਤਾਂ ਆਪਣਾ ਸਰੀਰ ਖਰਾਬ ਕਰ ਲਿਆ, ਤੂੰ ਕਿਉਂ ਕਰਨਾ ਵਾ?
ਨਹੀਂ ਦੀਦੀ।
ਇਹੋ ਹੀ ਟਾਈਮ ਹੁੰਦਾ ਰੈਸਟ ਦਾ, ਸਾਰੀ ਉਮਰ ਕੰਮ ਹੀ ਕਰਨਾ ਬਾਊ। ਤੂੰ ਜਾ ਬਹਿ, ਮੈਂ ਆਪੇ ਕਰ ਲਾਂਗੀ, ਤੂੰ ਮੰਮੀ ਨੂੰ ਬੋਲਣ ਦਿਆ ਕਰ।
ਨਹੀਂ, ਨਹੀਂ, ਨਹੀਂ।
ਨਹੀਂ, ਤੂੰ ਚੱਲ।
ਮੇਰੀ ਗੱਲ ਸੁਣੋ ਦੀਦੀ, ਘਰ ਚ ਕਲੇਸ਼ ਨਹੀਂ ਪਵਾਉਣਾ ਹੈਗਾ। ਕਲੇਸ਼ ਨਾਲ ਨਾ, ਕਹਿੰਦੇ ਘਰ ਚ ਕਲੇਸ਼ ਨਾ ਤੇ ਰਿਜ਼ਕ ਉੱਡ ਜਾਂਦਾ ਵਾ। ਆ ਮੈਂ ਤਾਨੇ ਨਹੀਂ ਸੁਣ ਸਕਦੀ। ਤੁਸੀਂ ਮੇਰਾ ਬਹੁਤ ਸਾਥ ਦਿੰਦੇ ਹੋ, ਬਹੁਤ ਜ਼ਿਆਦਾ। ਮੈਂ ਕਹਿੰਨੀ ਮੈਂ ਜਿੰਨੀ ਤੁਹਾਡੀ ਸਿਫਤ ਕਰਾਂ ਨਾ, ਓਨੀ ਥੋੜੀ ਹੈ।
ਮੇਰੀ ਸੁਣ ਗੱਲ, ਮੈਂ ਤੈਨੂੰ ਕਲੇਸ਼ ਪਾਉਣ ਲਈ ਨਹੀਂ ਕਹਿੰਦੀ। ਜਦੋਂ ਤੇਰੀ ਮੰਮੀ ਕੁਛ ਕਹਿੰਦੇ ਨਾ, ਤੂੰ ਕਿਹਾ ਕਰ ਚੰਗਾ ਕਰਦੀ ਆ। ਬਸ ਸੁਣ ਕੇ ਅਣਸੁਣਿਆ ਕਰ ਦਿਆ ਕਰ ਤੇ ਕੰਮ ਮੈਨੂੰ ਦੱਸ ਦਿਆ ਕਰ।
ਆ ਮੈਂ ਚਾਹ ਬਣਾਈ, ਮੈਂ ਮੰਮੀ ਨੂੰ ਚਾਹ ਦੇ ਆਵਾਂ। ਚਲੋ ਮੈਂ ਕੋਈ ਨਹੀਂ, ਨਹੀਂ, ਮੈਨੂੰ ਜਾ ਲੈਣ ਦੋ, ਉਹਨੇ ਤਾਂ ਗੁੱਸਾ ਕਰਨਾ।
ਮੈਂ ਦੇ ਦਿੰਦੀ। ਚੱਲ ਫਿਰ ਧਿਆਨ ਨਾਲ ਹੁਣ ਆਪਣਾ।
ਮੈਂ ਲੱਤ ਅੜੀ ਪਈ ਹੈ, ਸਗੋਂ ਮੈਂ ਹੌਲੀ ਹੌਲੀ ਤੁਰਦੀ, ਨਾ ਨਾ ਕਰੂੰਗੀ ਕੰਮ।
ਨਾ ਕਰਿਆ ਕਰ, ਬਸ ਤੂੰ ਆਪਣਾ ਬੱਚਾ ਸਾਂਭ ਲਿਆ ਕਰ ਉੱਥੇ ਬੈਠੀ ਬੈਠੀ, ਇੰਨਾ ਹੀ ਬਹੁਤ ਆ।
ਭਾਬੀ, ਸਬਜ਼ੀ ਨੂੰ ਤੜਕਾ ਨਾ ਦੀਦੀ ਲਾਇਓ, ਤੜਕਾ ਮੈਂ ਆਪੇ ਲਾਉਂਦੀ।
ਨਹੀਂ, ਮੈਂ ਲਾਉਣੀ ਤੜਕਾ, ਚੁੱਪ ਕਰ ਤੂੰ। ਬਸ ਮੰਮੀ ਨੂੰ ਚਾਹ ਚੂਹ ਦੇ ਦਿਆ ਕਰ, ਮੰਮੀ ਨੂੰ ਲੱਗੇ ਕਿ ਕੰਮ ਕਰਨ ਦੀ।
ਮੇਰੀ ਗੱਲ ਤਾਂ ਸੁਣੋ, ਭਾਂਡੇ ਨਹੀਂ ਮੇਰੇ ਕੋਲ ਜੋੜਨੇ, ਉੱਪਰ ਰੱਖਣੇ ਆ ਨਾ, ਬਸ ਉਹ ਤੁਸੀਂ ਜੋੜ ਦੋ।
ਮੈਂ ਜੋੜਦੀ, ਤੂੰ ਜਾ ਬਹਿ ਜਾ ਕੇ।
ਠੀਕ ਆ, ਮਾਂ ਦੇ ਘਰ ਦਾ ਸੁੱਖ ਨਾ ਤੁਹਾਡੇ ਕੋਲ ਪਾਨੀ ਆ ਮੈਂ ਦੀਦੀ, ਸੱਚੀ।
ਚੱਲ ਕੋਈ ਨਹੀਂ, ਵੱਡੀਆਂ ਭੈਣਾਂ ਵੀ ਤਾਂ ਮਾਵਾਂ ਵਰਗੀਆਂ ਹੀ ਹੁੰਦੀਆਂ ਵਾ।
ਪਰ ਮੰਮੀ ਬਿਲਕੁਲ ਕਿਹਾ, ਬਿਲਕੁਲ ਸਹੀ ਕਿਹਾ ਜੀ।
ਮੰਮੀ ਵੀ ਨਾ ਹੱਦ ਹੀ ਕਰਦੇ ਨੇ। ਦੱਸ ਵੀ ਉਹਨੂੰ ਥੋੜਾ ਚਾਰ ਦਿਨ ਰੈਸਟ ਦਿਆਂ ਤੇ ਕਰ ਲੈਣ ਦੋ ਹਾਂ। ਮੇਰੇ ਵਾਰੀ ਵੀ ਇਹੋ ਕੁਛ ਹੀ ਕੀਤਾ ਸੀ, ਤਾਂ ਹੀ ਉਹ ਹਜੇ ਤੱਕ ਮੇਰੇ ਹੁਣ ਨਾ ਹੱਡ ਹੀ ਦੁਖਦੇ ਰਹਿੰਦੇ, ਕਦੀ ਇੱਥੇ ਦਰਦ, ਕਦੀ ਉੱਥੇ ਦਰਦ, ਸਰੀਰ ਹੀ ਖਰਾਬ ਹੋ ਗਿਆ ਮੇਰਾ ਤੇ। ਤੇ ਜੇ ਮੈਂ ਉਹਨੂੰ ਕਹਿਣ ਨੀ ਕਿ ਚੱਲ ਉਹਦਾ ਸਰੀਰ ਨਾ ਖਰਾਬ ਹੋਵੇ, ਰੈਸਟ ਕਰਾ ਦਾਂ, ਤੇ ਮੰਮੀ ਵੀ ਨਾ ਬਸ ਉਹਨੂੰ ਜਾ ਕੇ ਕਹਿੰਦੇ ਰਹਿੰਦੇ, "ਕੰਮ ਕਰ, ਕੰਮ ਕਰ।" ਪਤਾ ਨਹੀਂ ਕਿਹੜਾ ਕੰਮ ਇਹਨਾਂ ਦਾ ਜਿਹੜਾ ਮੁੱਕਣਾ ਹੀ ਹੈ ਨਹੀਂ।
ਸੇਵਕ, ਆਂਦਾ ਨਹੀਂ?
ਓ ਭਾਬੀ, ਹੌਲੀ ਬੋਲੋ, ਤੁਹਾਨੂੰ ਡਾਕਟਰ ਨੇ ਚੰਗਾ ਭਲਾ ਮਨਾ ਕੀਤਾ ਵੀ ਉੱਚੀ ਆਵਾਜ਼ਾਂ ਨਹੀਂ ਦੇਣੀਆਂ, ਨਾ ਉੱਚੀ ਬੋਲਣਾ। ਕੀ ਗੱਲ ਹੋਈ ਆ?
ਡਾਕਟਰ ਨੇ ਤੇ ਮੈਨੂੰ ਬੜਾ ਕੁਝ ਕਿਹਾ ਵਾ, ਨਾ ਤੁਰਨਾ, ਨਾ ਫਿਰਨਾ, ਨਾ ਬੋਲਣਾ ਉੱਚੀ, ਮੇਰੇ ਖਿੱਚ ਪੈਂਦੀ ਵੀ। ਪਰ ਹੁਣ ਕੀ ਕਰਾਂ, ਸੋਹਰੇ ਘਰ ਦੀ ਨੂੰਹ ਹੈ ਨਾ, ਮੈਂ ਕਿਹੜੀ ਇਸ ਪੇਕੇ ਘਰ ਚ ਧੀ ਬੈਠੀ ਹੋਈ ਆ।
ਤੁਸੀਂ ਦੱਸੋ, ਆਵਾਜ਼ਾਂ ਕਿਉਂ ਮਾਰਨ ਡੇ?
ਆ ਮੈਨੂੰ ਦਵਾਈਆਂ ਲਿਆ ਕੇ ਦੇ ਸਾਰੀਆਂ, ਤੇ ਇੱਕ ਟਿਊਬ ਹੈਗੀ, ਉਹ ਜ਼ਰੂਰ ਲਿਆਣੀ, ਮੇਰੇ ਜ਼ਖਮ ਖਰਾਬ ਹੋ ਗਿਆ ਜ਼ਿਆਦਾ, ਮੈਂ ਲਾਣੀ ਲਾਣੀ ਹੈ।
ਲੈ ਆਉਣਾ, ਤੇ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਤੁਰੇ ਕਿਉਂ ਫਿਰਨ ਡੇ ਜੇ ਉੱਠ ਕੇ?
ਕੀ ਕਰਾਂ, ਮੰਮੀ ਦੀਆਂ ਗਾਲਾਂ ਕੌਣ ਖਾਵੇ?
ਲੈ, ਉਹ ਮੰਮੀ ਦਾ ਤੇ ਕੰਮ ਹੀ ਆ ਬੋਲਣਾ, ਕਦੀ ਤੁਹਾਨੂੰ ਬੋਲਤਾ, ਕਦੀ ਮੈਨੂੰ ਬੋਲਤਾ। ਉਹ ਤੇ ਬਾਹਰ ਜਿਹੜਾ ਵੱਡਾ, ਉਹਨੂੰ ਨੀ ਟਿਕਣ ਦਿੰਦੇ, ਉਹਨੂੰ ਬੋਲੀ ਜਾਂਦੇ।
ਹਾਏ ਹਾਏ, ਐਤਕੀਂ ਤੇਰੇ ਭਾਜੀ ਨੇ ਪੈਸੇ ਪਾਏ ਸੀ ਘੱਟ।
ਮੇਰੀ ਗੱਲ ਸੁਣ, ਤੇਰੀ ਜ਼ਬਾਨ ਕੁਝ ਜ਼ਿਆਦਾ ਨਹੀਂ ਖੁੱਲਦੀ ਜਾਂਦੀ? ਰੰਨ ਤੇਰੀ ਆਈ ਨਹੀਂ ਤੇ ਜ਼ਬਾਨ ਤੇਰੀ ਗਿੱਠ ਲੰਮੀ ਹੋ ਗਈ ਆ।
ਇਸੇ ਦੁੱਖੋਂ ਮੈਂ ਰੰਨ ਨਹੀਂ ਲਿਆਉਂਦਾ ਆਪਣੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਭਾਬੀ ਦੀ ਗੱਲ ਕਰਨ ਲੱਗਾ ਮੈਂ ਵੀਰੇ ਨਾਲ ਵੀ ਵੀਜ਼ਾ ਲਵਾਓ ਤੇ ਮਿੰਟੋ ਮਿੰਟ ਹੀ ਲੈ ਕੇ ਜਾਓ ਆਪਣੇ ਕੋਲ, ਤੇ ਨਾਲ ਹੀ ਮੇਰਾ ਵੀਜ਼ਾ ਭੇਜੋ ਤੇ ਮੈਂ ਵੀ ਜਾਵਾਂ। ਮੈਂ ਨਹੀਂ ਇੱਥੇ ਰਹਿਣਾ ਤੁਹਾਡੀ, ਮੈਂ ਕਿਚ ਕਿਚ ਸੁਣ ਹੀ ਨਹੀਂ ਸਕਦਾ ਤੁਹਾਡੀ।
ਕੀ ਮਤਲਬ ਤੇਰਾ?
ਤੁਸੀਂ ਤਾਂ ਕਿਸੇ ਨੂੰ ਟਿਕਣ ਹੀ ਨਹੀਂ ਦਿੰਦੇ ਘਰੇ।
ਟਿਕਣ ਨਹੀਂ ਦਿੰਦੀ, ਮੈਂ ਤੁਹਾਡੀ ਦੋਖੀ ਆ? ਉਹਦੇ ਹੱਡਾਂ 'ਚ ਪਾਣੀ ਨਾ ਪਵੇ, ਉਹਨੂੰ ਮੈਂ ਤਾਂ ਕਹਿੰਨੀ ਥੋੜ੍ਹਾ ਕੰਮ ਕਰਿਆ ਕਰ।
ਆ। ਤੇ ਡਾਕਟਰ ਸ਼ਦਾਈ ਆ। ਨਹੀਂ,
ਡਾਕਟਰ ਨੂੰ ਕੀ ਪਤਾ, ਨਾਲੇ ਤੈਨੂੰ ਬੜਾ ਪਤਾ ਵਾ।
ਓਹੋ, ਮੈਂ ਕਹਿੰਦਾ ਡਾਕਟਰ ਹੀ ਤੁਸੀਂ ਜੇ। ਨਹੀਂ, ਡਾਕਟਰ ਸ਼ਦਾਈ ਆ ਜਿੰਨਾ ਕਿਹਾ ਵੀ ਆਰਾਮ ਕਰੋ ਉੱਥੇ? ਆਪਣੀਆਂ ਤੁਸੀਂ ਮਾਰਦੇ ਰਹਿੰਦੇ ਜੇ।
ਨਾ ਕਲੇਸ਼।
ਤੁਸੀਂ ਬਹੋ ਭਾਬੀ, ਬਹੋ ਤੁਸੀਂ, ਮੈਂ ਹੁਣੇ ਵੱਡੇ ਨੂੰ ਫੋਨ ਲਾਉਣਾ, ਨਹੀਂ ਤੇ ਮੈਂ ਉਹਨੂੰ ਦੱਸ ਦੇਣਾ ਜੇ।
ਅਜੇ ਵਿਆਹ ਨਹੀਂ ਹੋਇਆ, ਕਿੱਦਾਂ ਛੱਲਾਂ ਮਾਰ ਮਾਰ ਡਿਆ ਭੌਂਕਣ ਹੈ। ਹਰਾਮੀ ਨਾ ਹੋਵੇ ਤੇ ਮਾਂ ਨਾਲ ਗੱਲ ਕਰਨੀ ਤਮੀਜ਼ ਹੈ ਨੀ ਇਹਨੂੰ।
ਸੇਵਕ, ਫਿਰ ਮੈਂ ਬੋਲਾਂਗੀ ਗੁੱਸੇ ਨਾਲ।
ਤੁਸੀਂ ਉੱਥੇ ਬਹੋ, ਮੈਂ ਵੱਡੇ ਨੂੰ ਫੋਨ ਲਾਉਣ ਲੱਗਾ, ਫਿਰ ਨਾ ਮੈਨੂੰ ਕਿਹੋ।
ਮੈਂ ਕਿਹਨੂੰ ਫੋਨ ਕਰਨਾ? ਤੂੰ ਜਾ, ਜਾ ਕੇ ਦਵਾਈ ਲਿਆ ਤੇ ਮੰਮੀ ਅੱਗੇ ਨਾ ਬੋਲ।
ਲੈ ਕੇ ਆ ਚੱਜ ਨਾਲ, ਮੇਰੇ ਕੋਲ ਚਪੇੜਾਂ ਚੁਪੇੜਾਂ ਨਾ ਖਾ ਲਈਂ।
ਜਾ, ਡਾਕਟਰ ਦੀ ਦੁਕਾਨ ਬੰਦ ਹੋਈ ਨੀ, ਜਾ ਚੱਲ ਜਾ।
ਮੰਮੀ, ਇਸੇ ਕਿਸੇ ਦਿਨ ਮੈਂ ਘਰੋਂ ਨਿਕਲ ਜਾਣਾ ਤੁਹਾਡੇ ਇਸੇ।
ਸੇਵਕ।
ਨਿਕਲ ਜਾਣਾ ਇਹਨੇ ਘਰੋਂ।
ਮੰਮੀ।
ਹੈਂ, ਨਿਕਲ ਜਾ ਘਰੋਂ 2 ਘੰਟੇ। ਹਰਾਮਜ਼ਾਦਾ ਨਾ ਹੋਵੇ ਤੇ।
ਮੰਮੀ।
ਹੈਂ? ਨਿਕਲ ਕਿੱਥੇ ਜਾਊਗਾ? 2 ਘੰਟੇ ਨੂੰ ਕੋਈ ਰੱਖੂਗਾ, 3 ਘੰਟੇ ਰੱਖੂਗਾ? ਆ ਘਰ ਹੀ ਕੰਮ ਆਉਂਦਾ ਹੁੰਦਾ ਵਾ, ਤੇ ਤੇਰੇ ਵੀ ਘਰ ਹੀ ਕੰਮ ਆਉਣਾ ਵਾ। ਆ ਦਿਓਰ ਕੰਮ ਨਹੀਂ ਆਉਣਾ ਜਿਹੜਾ ਤੈਨੂੰ ਚੁੱਕਣਾ ਦਿੰਦਾ। ਇਹ ਗੱਲ ਸੁਣ ਅੰਜੂ, ਇਹਦੇ ਮਗਰ ਨਾ ਲੱਗ, ਉਹ ਤੇ ਹੈਗਾ ਨਿਆਣਾ ਸਿਆਣਾ, ਉਹਨੂੰ ਤੇ ਜਮਾ ਹੀ ਤਮੀਜ਼ ਨਹੀਂ ਹੈਗੀ ਹੱਲੇ। ਨਾਲੇ ਨਾ ਡਾਕਟਰਾਂ ਦੇ ਮਗਰ ਨਾ ਲੱਗਿਆ ਕਰ, ਉਹ ਤੇ ਕਰਦੇ ਖੇਖਣ ਕੁਰਸੀਆਂ ਤੇ ਬੈਠੇ। ਜੇ ਅਸੀਂ ਇਹ ਕੁਝ ਨਾ ਕਰੀਏ ਜਾਂ ਉਹਨਾਂ ਦੇ ਕਹਿਣੇ ਤੇ ਨਾ ਚੱਲੀਏ, ਤਾਂ ਉਹਨਾਂ ਦੇ ਉੱਥੇ ਡਾਕਟਰਾਂ ਦੇ ਹਸਪਤਾਲ ਕੌਣ ਭਰੇ? ਅਗਲਿਆਂ ਨੇ ਪੈਸੇ ਬਣਾਉਣੇ ਹੁੰਦੇ ਆ ਚੌਥੇ ਦਿਨ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਜੋ ਕਹਿੰਦੇ ਹੋ ਮੈਨੂੰ ਮਨਜ਼ੂਰ ਹੈ ਤੁਹਾਡੀ ਗੱਲ, ਪਰ ਇਹ ਨਾ ਕਹੋ ਡਾਕਟਰ ਗਲਤ ਕਹਿੰਦੇ ਆ। ਮੇਰੇ ਸੱਚੀ ਮੁੱਚੀ ਭਾਬੀ ਆਪ ਵੀ ਸ਼ਾਮੀਂ ਮੇਰੇ ਡਰੈਸਿੰਗ ਇੱਥੇ ਕਰਦੇ, ਡਾਕਟਰ ਨੇ ਦਵਾਈ ਭੇਜੀ ਘਰ ਕਿ ਦੋ ਵਾਰੀ ਹੋਣੀ ਹੈ। ਹੁਣ ਡਾਕਟਰ ਕੋਲ ਜਾ ਕੇ 500-500 ਰੁਪਇਆ ਫੀਸਾਂ ਤਾਂ ਭਰਨ ਨੂੰ ਤੇਰੇ। ਮੇਰੇ ਬਹੁਤ ਬੁਰਾ ਹਾਲ ਹੈ, ਇੱਕ ਪਾਸੇ ਦੇ ਟਾਂਕੇ ਖਰਾਬ ਹੋ ਗਏ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ, ਜੇ ਟਾਂਕਿਆਂ ਤੇ ਜ਼ੋਰ ਪੈ ਗਿਆ ਨਾ ਖਲੋਣ ਨਾਲ, ਤੁਰਨ ਨਾਲ, ਤੇ ਟਾਂਕੇ ਦੁਬਾਰਾ ਸਾਰੇ ਲੱਗਣਗੇ ਤੇ ਮੈਨੂੰ ਫੇਰ 5 ਦਿਨ ਹਸਪਤਾਲ ਦਾਖਲ ਹੋਣਾ ਪੈਣਾ, ਮੁੜ ਕੇ ਮਹੀਨਾ ਮੈਂ ਰੈਸਟ ਕਰਾਂਗੀ। ਪਰ ਤੁਸੀਂ
ਨਹੀਂ, ਕੁਝ ਨਹੀਂ ਹੁੰਦਾ, ਰੱਬ ਰੱਬ ਬੋਲ, ਰੱਬ ਨੂੰ ਯਾਦ ਕਰਿਆ ਕਰ, ਸਾਰਾ ਕੁਝ ਠੀਕ ਹੋਊਗਾ। ਟਾਂਕੇ ਭਰ ਚੱਲੇ ਤੇਰੇ, ਮਾੜਾ ਜਿਹਾ ਕੰਮ ਕੀ ਕਰਨਾ ਪੈ ਗਿਆ, ਖੇਖਣ ਕਰਨ ਲੱਗ ਪਈ।
ਮੇਰੀ ਮਾਂ ਰੋਂਦੀ ਰਹਿ ਗਈ ਮੈਨੂੰ, ਆ ਜਾ, ਆ ਜਾ ਇੱਧਰ, ਵਿਆਮ ਕੱਟ ਲਾ। ਮੈਂ ਕਿਹਾ ਨਹੀਂ, ਦੀਦੀ ਬਹੁਤ ਪਿਆਰ ਕਰਦੇ, ਚੱਲ ਦੀਦੀ ਦੀ ਵਿਚਾਰੀ ਦੀ ਪਿੱਠ ਸੁਣਦੀ ਹੈ, ਹਰ ਗੱਲੋਂ ਨਾਲ ਹੈ, ਪਰ ਕਿਹਦੀ ਚਲਦੀ ਹੈ ਸੱਸ ਦੇ ਅੱਗੇ? ਕਿਤੇ ਨਹੀਂ ਚਲਦੀ। ਇੱਥੇ ਤੇ ਧੀਆਂ ਦਾ ਵੀ ਨਹੀਂ ਦੁੱਖ ਸੁਣਦੇ ਹੈਗੇ ਤੇ ਨੂੰਹ ਦਾ ਸਵਾਹ ਸੁਣਨਗੇ। ਉਹ ਆਪਣੀ ਧੀ ਦੀ ਨਹੀਂ ਸਕੀ, ਮੇਰੀ ਕਿੱਥੋਂ ਬਣ ਜਾਏਗੀ? ਪਰਾਤ ਕਿੱਥੇ ਰੱਖਤੀ ਹੈ? ਹਾਏ। ਕਿਉਂ ਨਹੀਂ ਮੰਮੀ ਸਮਝਦੇ ਹੈਗੇ ਕਿ ਮੇਰੇ ਸੱਚੀ ਮੁੱਚੀ ਦਰਦ ਹੋਣ ਡਈ ਹੈ।
ਕੀ ਹੋਇਆ? ਲੱਗੀ ਆਟਾ ਗੁੰਨਣ?
ਹਾਂਜੀ ਮੰਮੀ, ਗੁੰਨਣ ਲੱਗੀ ਆਟਾ।
ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਗੁੰਨ ਆਟਾ।
ਹਾਂਜੀ, ਹਾਂਜੀ।
ਸ਼ੁਕਰ ਆ ਤੈਨੂੰ ਵੀ ਕਿਤੇ ਅਕਲ ਆਈ ਮਾਸਾ।
ਹਾਂਜੀ।
ਕਰ ਕਰ ਕੰਮ।
ਏ ਮੰਮੀ, ਮੇਰੇ ਟਾਂਕੇ ਹਿੱਲ ਗਏ ਮੰਮੀ।
ਕੀ ਹੋ ਗਿਆ ਵਾ? ਅੰਜੂ?
ਆਏ।
ਅੰਜੂ?
ਆਏ ਮੰਮੀ।
ਅੰਜੂ?
ਕੀ ਹੋਇਆ ਅੰਜੂ?
ਦੀਦੀ, ਮੇਰਾ ਟਾਂਕਾ ਜਿਵੇਂ ਟੁੱਟ ਗਿਆ ਹੋਵੇ, ਅੰਦਰ ਕੁਛ ਹੋ ਗਿਆ ਜੇ ਦੀਦੀ।
ਖੁਸ਼ ਜਾਣਾ, ਕਰਾ ਲਓ ਕੰਮ, ਗੁੰਨਾ ਲਓ ਆਟਾ।
ਚੱਲ ਨੀ ਉੱਠ, ਕੀ ਹੋ ਗਿਆ ਤੈਨੂੰ?
ਠੀਕ ਹੈ ਅੰਜੂ, ਕੀ ਗੱਲ ਹੈ? ਕੀ ਕਰਨ ਆਈ ਹੈ ਤੂੰ ਰਸੋਈ 'ਚ?
ਆਟਾ ਦੀਦੀ ਗੁੰਨਣ ਲੱਗੀ ਸੀ, ਮੇਰੇ ਬਹੁਤ ਦਰਦ ਹੁੰਦੀ ਪਈ ਦੀਦੀ।
ਤੈਨੂੰ ਮੈਂ ਮਨਾ ਕੀਤਾ ਨਾ, ਬਸ ਖੁਸ਼ ਹੀ ਹੋਣਾ।
ਦੀਦੀ, ਆ ਦੇਖੋ, ਸਾਰਾ ਬਲੱਡ ਬਲੱਡ ਹੋ ਗਿਆ ਜਿੱਥੇ।
ਤੁਸੀਂ ਆਟਾ ਗੁੰਨਾ ਲਓ, ਆਟੇ ਦੀ ਪਈ ਨਾਲ ਫੜੋ ਨਾ ਹੱਥ ਪਵਾਉਣ ਨਾਲ ਮੇਰੇ।
ਹਾਏ।
ਨਹੀਂ, ਕੁਛ ਨਹੀਂ ਹੋ ਗਿਆ, ਐਵੇਂ ਡਰਾਮੇਬਾਜ਼ੀ ਕਰੀ ਜਾਣ ਡਈ ਆ।
ਤੁਹਾਨੂੰ ਤੇ ਡਰਾਮੇ ਲੱਗਣੇ ਆ। ਜਾ ਜਾ ਕੇ ਆਟਾ ਗੁੰਨ ਤੇ ਖਾਓ ਰੋਟੀਆਂ।
ਲੈ ਜਾ ਉਹਨੂੰ ਅੰਦਰ।
ਅੰਦਰ ਨਹੀਂ, ਹਸਪੀਟਲ ਲੈ ਕੇ ਜਾਣਾ। ਜੇ ਉਹਨੂੰ ਕੁਛ ਹੋ ਗਿਆ ਨਾ, ਫੇਰ ਵੇਖਿਓ।
ਆ ਬਕਵਾਸ ਕਰੀ ਜਾਂਦੀ, ਤੈਨੂੰ ਜ਼ਿਆਦਾ ਲੋੜ ਉਹਦੀ ਤੇ ਮੈਨੂੰ ਨਹੀਂ ਇਹਦੀ ਲੋੜ। ਨਹੀਂ, ਉਹਨੂੰ ਸੇਵਕ ਨੂੰ ਫੋਨ ਕਰ, ਨਾਲ ਜਾਵੇ ਤੁਹਾਡੇ, ਕੱਲੀਆਂ ਕਿੱਥੇ ਅੱਧੀ ਰਾਤ ਤੁਰ ਪਈਆਂ ਜੇ। ਵੇ ਮੇਰੀ ਗੱਲ ਸੁਣੋ, ਫੋਨ ਨਹੀਂ ਚੁੱਕਣ ਡਏ, ਮੈਂ 20 ਫੋਨ ਉਦੋਂ ਦੇ ਲਾਤੇ ਆ, ਸਾਰਾ ਟੱਬਰ ਹੀ ਉੱਥੇ ਜਾ ਕੇ ਬਹਿ ਗਏ ਜੇ। ਕੀ ਹੋਇਆ ਵਾ? ਹੈਂ? ਠੀਕ ਆ? ਅੱਛਾ, ਆਉਣ ਲੱਗੇ ਜੇ ਘਰੇ? ਓਏ ਆ ਜਾਓ, ਦਫਾ ਹੋ ਫਿਰ। 20 ਫੋਨ ਕੀਤੇ, ਫੋਨ ਹੀ ਨਹੀਂ ਚੁੱਕਣ ਡਏ। ਮੈਂ ਤਾਂ ਪਹਿਲੇ ਕਿਹਾ ਸੀ ਕੁਝ ਨਹੀਂ ਹੋਇਆ ਉਹਨੂੰ। ਆ ਜਾਓ, ਆ ਜਾਓ। ਤੇ ਮੂੰਹ ਵਾਲੇ, ਸਾਰਾ ਟੱਬਰ ਹੀ ਤੁਰ ਪਿਆ ਨਾਲ, ਜਿੱਦਾਂ ਪਤਾ ਨਹੀਂ ਉਹਨੂੰ ਕੀ ਹੋ ਚੱਲਿਆ ਵਾ। ਨਹੀਂ, ਉਹ ਵੀ ਖੇਖ ਨਾ ਪੱਟੀ ਆ, ਮਿੰਟ ਮਿੰਟ ਤੇ ਡਿੱਗ, ਜੇ ਬੈੱਡ ਤੋਂ ਉਠਾ ਹੀ ਦਿੱਤੀ ਤੇ ਉੱਥੇ ਜਾ ਕੇ ਡਿੱਗ ਪਈ। ਆਟਾ ਗੁੰਨਣਾ ਇਹਨੇ, ਕੰਮ ਕੋਈ ਵੀ ਨਹੀਂ ਕੀਤਾ।
ਵਾਹ ਮੰਮੀ ਵਾਹ, ਨੂੰਹ ਨੂੰ ਇਹੋ ਜਿਹੇ ਹਾਲਾਤ 'ਚ ਹਸਪੀਟਲ ਖੜਿਆ ਹੋਵੇ ਤੇ ਤੁਸੀਂ ਘਰ ਬਹਿ ਕੇ ਬਾਬੇ ਅੱਗੇ ਅਰਦਾਸ ਕਰਨ ਦੀ ਬਜਾਏ ਕਿ ਸਭ ਕੁਝ ਠੀਕ ਠਾਕ ਹੋਵੇ, ਉਹਦੇ ਟਾਂਕੇ ਨਾ ਖਰਾਬ ਹੋ ਗਏ ਹੋਣ, ਤੇ ਕਮਲੀਆਂ ਘੋਟਣ ਡਏ ਜੇ ਇੱਥੇ ਬਹਿ ਕੇ।
ਮੇਰੀ ਗੱਲ ਸੁਣ, ਅਰਦਾਸ ਮੈਂ ਤੈਨੂੰ ਪੁੱਛ ਕੇ ਕਰਨੀ?
ਹੈ ਇਹ ਦੱਸ।
ਜੋ ਮੈਂ ਸੁਣਿਆ ਮੈਂ ਉਹੀ ਹੀ ਬੋਲਣਾ ਵਾ। ਮੈਂ ਇੱਥੇ ਕਦੋਂ ਦੀ ਖੜੀ ਆ, ਤੁਹਾਨੂੰ ਪਤਾ?
ਪਹਿਲੇ ਮੈਂ ਅਰਦਾਸ ਹੀ ਕੀਤੀ, ਫਿਰ ਮੈਂ ਕੀਤਾ ਤੁਹਾਨੂੰ ਫੋਨ ਕਿ ਕਿੱਥੇ ਜੇ, ਤੇ ਰੱਬ ਨੇ ਮੇਰੀ ਰਹਿ ਰੱਖ ਲਈ ਆ। ਹੈ, ਮੈਨੂੰ ਪਤਾ ਵਾ।
ਹਾਂ, ਰੱਖ ਲਈ ਤੁਹਾਡੀ ਰਹਿ, ਠੀਕ ਆ ਹਨਾ। ਤੇ ਕੱਪੜੇ ਕੱਢੋ ਸਾਰੇ, ਸਿਆਲ ਆਉਣ ਵਾਲਾ ਵਾ, ਕੰਬਲ ਕੁੰਬਲ ਆਪਾਂ ਕੱਢਣੇ ਹੋਣਾ, ਉਹ ਕਢਵਾਉਣੇ ਉਹਦੇ ਕੋਲ ਪੇਟੀ ਚ, ਧੁੱਪਾਂ ਧੱਪਾਂ ਲਵਾਉਣੇ, ਉਹਨੂੰ ਕਹਿੰਦੇ ਉੱਪਰ ਚੜਾ ਧੋ ਧਾ ਕੇ, ਹਨਾ, ਸਾਰੇ ਕੰਮ ਉਹਦੇ ਕੋਲ ਕਰਾਉਣੇ ਆ।
ਗੁਰਜੀਤ ਪੁੱਤ।
ਹਜੇ ਵੀ ਸ਼ਰਮ ਕਰ ਲਓ ਥੋੜੀ ਜੀ, ਉਹਨੂੰ ਹਸਪੀਟਲ ਦਾਖਲ ਕਰ ਲਿਆ, ਟਾਂਕੇ ਖੁੱਲ ਗਏ ਉਹਦੇ, ਦੁਬਾਰਾ ਹੋਣੇ ਆ, ਸਾਰਾ ਨਵੇਂ ਸਿਰੋਂ ਕੰਮ ਹੋਣਾ ਹੁਣ ਫੇਰ।
ਕੀ?
ਹੁਣ ਕੀ, ਹੁਣ ਦੁਬਾਰਾ ਪੈਸੇ ਲਾਓ ਸਾਰੇ। ਫੇਰ ਦੁਬਾਰਾ।
ਸੇਵਕ ਤੇ ਕਹਿੰਦਾ ਸੀ ਮੈਂ ਲੈ ਕੇ ਆਉਣ ਡਿਆ ਭਾਬੀ ਨੂੰ।
ਸੇਵਕ ਨੇ ਤੁਹਾਨੂੰ ਇਹ ਨਹੀਂ ਕਿਹਾ ਹੋਣਾ ਮੈਂ ਲੈ ਕੇ ਆਉਣ ਡਿਆ, ਸੇਵਕ ਨੇ ਕਿਹਾ ਹੋਣਾ ਵੱਡੀ ਭਾਬੀ ਆਉਂਦੀ ਘਰ, ਮੈਂ ਆਈ ਘਰ ਉਹਦੇ ਕੱਪੜੇ ਲੀੜੇ ਲੈਣ, ਕੋਈ ਬਿਸਤਰਾ ਖੜਨ ਨੂੰ। ਦੱਸੋ ਹੁਣ ਕੀ ਜਵਾਬ ਦੋਗੇ ਉਹਦੇ ਘਰ ਵਾਲੇ ਨੂੰ ਬਾਹਰ ਬੈਠੇ ਨੂੰ ਵੀ ਮੇਰੇ ਕੋਲ ਉਹਦਾ ਸਵਾ ਮਹੀਨਾ ਨਹੀਂ ਕਰਾਇਆ ਗਿਆ, ਉਹਨੂੰ ਰੈਸਟ ਨਹੀਂ ਕਰਵਾਈ ਗਈ, ਉਹਨੂੰ ਮੈਂ ਕੰਮ ਤੇ ਲਾਤਾ, ਉਹਦੇ ਟਾਂਕੇ ਖੁੱਲ ਗਏ, ਦੋਹਰਾ ਸਾਰਾ ਖਰਚਾ ਪੈ ਗਿਆ ਨਾ, ਦੁਬਾਰਾ ਸਾਰੇ ਟਾਂਕੇ ਖੁੱਲ ਗਏ, ਨਾਲੇ ਰੈਸਟ ਵੀ ਫੇਰ ਹੁਣ ਜ਼ਿਆਦਾ ਕਰਾਉਣੀ ਪੈਣੀ ਆ ਤੇ ਖਰਚਾ ਵੀ ਦੁਬਾਰਾ ਕਰਨਾ ਪੈਣਾ। ਕੀ ਜਵਾਬ ਦੋਗੇ ਉਹਨੂੰ, ਦੱਸੋ ਮੈਨੂੰ? ਉਹ ਪਰਦੇਸਾਂ 'ਚ ਬੈਠਾ, ਤੁਹਾਡੇ ਸਹਾਰੇ ਛੱਡੀ ਸੀ ਨਾ ਉਹਨੇ, ਤੇ ਤੁਸੀਂ ਕੀ ਕਰਤੂਤ ਕੀਤੀ ਆ?
ਗੁਰਜੀਤ ਪੁੱਤ, ਮੈਂ ਪਹਿਲੇ ਹੀ ਬੜੀ ਸ਼ਰਮਿੰਦਾ ਵਾਂ। ਜਦੋਂ ਕੁੜੀ ਉੱਥੇ ਡਿੱਗ ਪਈ ਸੀ ਨਾ, ਮੈਂ ਤੇ ਉਹ ਸੱਸਾਂ ਵਾਲੀ ਕਰ ਵਿਖਾਈ, ਉੱਤੋਂ ਮੇਰੀ ਜ਼ਬਾਨ ਨਹੀਂ ਖਲੋਣ ਡਈ, ਵਿੱਚੋਂ ਮੈਂ ਡਰੀ ਪਈ ਸੀ ਕਿ ਇਹਨੂੰ ਕੁਝ ਹੋ ਨਾ ਜਾਵੇ। ਤੈਨੂੰ ਪਤਾ ਜੇ ਉਹਨੂੰ ਕੁਝ ਹੋ ਗਿਆ ਨਾ ਤੇ ਮੁੰਡੇ ਦੀ ਤੇ ਖਾਧੀ ਕੜ੍ਹੀ, ਉਹਨੇ ਤਾਂ ਬੋਲਣਾ ਹੀ ਆ, ਅਕਸਰ ਉਹਦੀ ਜਨਾਨੀ ਆ। ਮੈਂ ਆਪਣੇ ਆਪ ਨੂੰ ਨਹੀਂ ਮਾਫ ਕਰ ਪਾਉਣਾ।
ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਆ, ਇਹ ਸਹੀ ਕਿਹਾ ਕਿਸੇ ਨੇ, ਅੱਜ ਮੈਂ ਵੇਖ ਲਿਆ ਅੱਖੀਂ।
ਮੈਂ ਸਿਆਣੀ ਬਿਆਣੀ ਸੀ, ਤੁਹਾਡੀ ਸੱਸ ਸੀ, ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਪਤਾ ਹੋਣਾ ਚਾਹੀਦਾ ਸੀ ਕਿ ਉਹਨੂੰ ਕਿੰਨਾ ਚਿਰ ਰੈਸਟ ਕਰਾਉਣੀ ਆ, ਕਦੋਂ ਉਹਦੇ ਟਾਂਕੇ ਠੀਕ ਹੋਣੇ ਆ, ਕਿੱਦਾਂ ਬੱਚੇ ਨੂੰ ਸੰਭਾਲਣਾ ਵਾ, ਉਹਨੇ ਕਿੰਨਾ ਕੁ ਤੁਰਨਾ ਵਾ, ਕਿੰਨਾ ਕੁ ਨਹੀਂ ਤੁਰਨਾ। ਮੈਂ ਤੇ ਘਰ ਦਾ ਕੰਮ ਵੇਖਦੀ ਰਹੀ, ਮੈਂ ਤੇ ਆਪਣਾ ਆਪ ਵੇਖਦੀ ਰਹੀ ਕਿ ਇੰਨਾ ਚਿਰ ਹੋ ਗਿਆ, ਨਾ ਮੈਂ ਬਾਜ਼ਾਰ ਜਾ ਸਕੀ, ਨਾ ਮੈਂ ਗੁਰਦੁਆਰਾ ਸਾਹਿਬ ਜਾ ਸਕੀ ਤੇ ਨਾ ਹੀ ਮੈਂ ਕਿਸੇ ਕਿੱਟੀ ਪਾਰਟੀ ਤੇ ਜਾ ਸਕੀ।
ਆਹੋ, ਕਿੱਟੀਆਂ ਦੀ ਪਈ ਹੋਣੀ ਤੁਹਾਨੂੰ ਨਾ, ਉਹ ਉੱਠੇ ਉਹਦੇ ਨਾਲ ਕੰਮ ਧੰਦੇ ਲੱਗੇ ਤੇ ਮੈਂ ਆਪਣੀਆਂ ਕਿੱਟੀਆਂ ਤੇ ਜਾਵਾਂ, ਉਹ ਜ਼ਿਆਦਾ ਜ਼ਰੂਰੀ ਸੀ ਤੁਹਾਨੂੰ, ਘਰ ਪਰਿਵਾਰ ਨਹੀਂ ਜ਼ਰੂਰੀ।
ਇੱਕ ਵਾਰ ਨਹੀਂ ਸੋਚਿਆ ਕਿ ਕਹਿੰਦੇ ਘਰ ਭਾਂਡੇ ਮਾਂਜਣ ਵਾਲੇ ਪਏ ਹੋਣ ਨਾ ਤੇ ਜਨਾਨੀਆਂ ਦੇ ਮੂੰਹ ਬਣ ਜਾਂਦੇ ਆ ਤੇ ਗੁਰਦੁਆਰੇ ਜਾ ਕੇ ਖੋਹ ਖੋਹ ਕੇ ਮਾਂਜਦੀਆਂ। ਮੈਂ ਤੇ ਪੁੱਤ ਉਹ ਗੱਲ ਕਰ ਵਿਖਾਉਣ ਲੱਗੀ ਸੀ ਕਿ ਘਰੇ ਕੰਮ ਨੂੰ ਹੱਥ ਨਹੀਂ ਲਾਉਣਾ ਤੇ ਉੱਥੇ ਜਾ ਜਾ ਸੇਵਾ ਕਰਨੀ। ਪੁੱਤ, ਉਹਦੇ ਕੋਲ ਤੇ ਮਾਫੀ ਮੈਂ ਹਸਪੀਟਲ 'ਚ ਜਾ ਕੇ ਮੰਗੂੰਗੀ, ਤੂੰ ਮੈਨੂੰ ਮਾਫ ਕਰ ਦੇ ਤੇ ਉਹਦੇ ਘਰ ਵਾਲੇ ਦਾ ਫੋਨ ਆਊਗਾ ਨਾ, ਉਹਨੂੰ ਨਾ ਦੱਸੀਂ, ਸੇਵਕ ਨੂੰ ਮੈਂ ਮਨਾ ਕਰ ਦਿੰਨੀ ਆ। ਕੁੜੀ ਨੇ ਠੀਕ ਹੋ ਜਾਣਾ ਆ। ਐਵੇਂ ਵਿਚਾਰਾ ਦੇਸਾਂ ਪਰਦੇਸਾਂ 'ਚ ਬੈਠਾ ਫਿਕਰ ਕਰੂਗਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਸਿਆਣੀ ਆ ਨਾ, ਮੈਂ ਆਪੇ ਡਾਕਟਰ ਨਾਲ ਗੱਲ ਕਰ ਲੈਂਦੀ ਤੇ ਆਪੇ ਸੰਭਾਲ ਲੈਂਦੀ ਆ। ਲਿਆ ਫੜਾ, ਚਾਹ ਘੁੱਟ ਬਣਾ ਦੇ ਤੇ ਬਿਸਤਰਾ ਫੜਾ, ਮੈਂ ਲੈ ਕੇ ਜਾਨੀ ਆਪਣੀ ਧੀ ਦੇ ਕੋਲ। ਸੇਵਕ ਕਿੱਥੇ ਆ?
ਹੁਣ ਮੈਨੂੰ ਦੱਸੋ, ਤੁਸੀਂ ਘਰ ਸਾਂਭਣਾ ਜੇ ਕਿ ਹਸਪੀਟਲ ਸਾਂਭੋਗੇ?
ਨੀ ਤੈਨੂੰ ਕਹਿਣ ਤੇ ਡਈ ਆ, ਚੀਜ਼ਾਂ ਦੇ ਛੇਤੀ, ਮੈਂ ਜਾਣਾ ਵਾ।
ਉੱਥੇ ਤੁਸੀਂ ਰਹੋਗੇ ਨਾ ਫਿਰ? ਚਲੋ ਠੀਕ ਹੈ, ਫਿਰ ਮੈਂ ਘਰ ਬੱਚਾ ਸਾਂਭਾਂਗਾ।
ਹੈਲੋ, ਕਿੱਥੇ ਆ ਵੇ? ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਆਪਾਂ ਇੱਕ ਸਟੋਰੀ ਤਿਆਰ ਕੀਤੀ ਆ ਕਿ ਜਦੋਂ ਇੱਕ ਨੂੰਹ ਦੇ ਘਰ ਬੱਚਾ ਹੁੰਦਾ ਵਾ ਤੇ ਉਹਦਾ ਆਪਰੇਟ ਹੁੰਦਾ ਵਾ ਤੇ ਡਾਕਟਰ ਉਹਨੂੰ ਰੈਸਟ ਦੱਸਦੇ ਆ, ਤੇ ਸਾਰੀਆਂ ਸੱਸਾਂ ਨਹੀਂ ਇਦਾਂ ਕਰਦੀਆਂ। ਕਈ ਵਾਰ ਜਠਾਣੀਆਂ ਇਦਾਂ ਕਰਦੀਆਂ ਵਾ, ਕਈ ਵਾਰ ਦਰਾਣੀਆਂ ਇਦਾਂ ਕਰਦੀਆਂ ਤੇ ਕਈ ਵਾਰ ਸੱਸਾਂ ਇਦਾਂ ਕਰਦੀਆਂ ਕਿ ਉਹਨੂੰ ਪ੍ਰੋਪਰ ਰੈਸਟ ਨਹੀਂ ਕਰਨ ਦਿੰਦੇ। ਜੇ ਉਹ ਵਿਚਾਰੀ ਰੈਸਟ ਕਰਦੀ ਹੈ ਨਾ, ਤੇ ਉਹਦੀਆਂ ਇੱਕ ਦੂਜੇ ਨਾਲ ਚੁਗਲੀਆਂ ਕੀਤੀਆਂ ਜਾਂਦੀਆਂ, ਉਹਨੂੰ ਤਾਨੇ ਮਿਹਣੇ ਡਾਇਰੈਕਟਲੀ ਦਿੱਤੇ ਜਾਂਦੇ ਆ ਕਿ ਇਹ ਕਦੋਂ ਉੱਠ ਕੇ ਕੰਮ ਕਰੂਗੀ। ਉਹ ਵੇਖੋ, ਕੰਮ ਤੇ ਚੱਲਦੇ ਰਹਿਣਗੇ, ਪਰ ਇਹ ਜਿਹੜੀ ਜ਼ਿੰਦਗੀ ਹੈ ਨਾ, ਬਾਰ-ਬਾਰ ਨਹੀਂ ਮਿਲਣੀ।
ਢਿੱਡ ਪੜਵਾਇਆ ਹੁੰਦਾ ਵੈ, ਢਿੱਡ ਮਤਲਬ ਕਿੰਨੇ ਕਹਿੰਦੇ ਪਰਤਾਂ, ਸੱਤ ਪਰਤਾਂ ਹੁੰਦੀਆਂ ਸਾਡੀਆਂ, ਕਿਵੇਂ ਟਾਂਕੇ ਲੱਗ ਲੱਗ ਕੇ ਅੰਦਰੋਂ, ਜ਼ਰਾ ਹੀ ਨਾ ਹੱਥ 'ਚ ਕੱਟ ਵੱਜੇ ਨਾ ਤੇ ਤੁਸੀਂ 4 ਦਿਨ ਪਾਣੀ 'ਚ ਉਂਗਲ ਨਹੀਂ ਭਿਉਂਦੇ, ਹਾਏ ਦਰਦ ਹੁੰਦੀ। ਤਾਂ ਉਹ ਵਿਚਾਰੀ ਦਾ ਇੰਨਾ ਹਿੱਸਾ, ਤੁਰਨਾ ਫਿਰਨਾ ਸਾਰਾ ਉੱਪਰ ਦਾ ਭਾਰ ਥੱਲੇ, ਤੁਰਨ ਫਿਰਨ ਲੱਗੇ ਖਿੱਚ ਪੈਣੀ। ਇੱਕ ਬੱਚਾ ਜੰਮਣਾ ਵੀ ਕਿਤੇ ਸੌਖਾ ਪਿਆ? ਔਰਤ ਇੰਨਾ ਕੁਛ ਆਪਣੇ ਲਈ ਝੱਲਦੀ ਹੈ ਤੇ ਤੁਸੀਂ ਉਹਦੇ ਲਈ 2 ਮਹੀਨੇ ਨਹੀਂ ਝੱਲ ਸਕਦੇ, 2 ਮਹੀਨੇ ਨਹੀਂ ਕੰਮ ਇੱਕ ਝੱਲ ਸਕਦੇ? ਸਾਰੀ ਉਮਰ ਉਹਨੇ ਕੰਮ ਕਰਨਾ ਤੁਹਾਡੇ ਘਰ ਦਾ।
ਬਿਲਕੁਲ, ਨਾਲੇ ਕੋਈ ਏਦਾਂ ਦਾ ਨਹੀਂ ਹੁੰਦਾ ਕਿ ਉਹ ਠੀਕ ਹੋਵੇ ਤੇ ਉਹ ਬੈੱਡ ਰੈਸਟ ਕਰੇ।
ਬਿਲਕੁਲ।
ਬੈੱਡ ਤੇ ਜਿਹੜੇ ਪੈਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਉਹ ਬੈੱਡ ਤੇ ਕਿੱਦਾਂ ਪੈਂਦੇ ਆ, ਹਨਾ?
ਪਏ ਹੋਏ ਨੇ।
ਤੇ ਮਾੜੀ ਕਿਸਮਤ ਹੁੰਦੀ ਕਿ ਉਹਨਾਂ ਨੂੰ ਬੈੱਡ ਤੇ ਪੈਣਾ ਪੈਂਦਾ ਵਾ। ਕੋਈ ਵੀ ਇਨਸਾਨ ਇਹ ਨਹੀਂ ਚਾਹੁੰਦਾ ਕਿ ਅਸੀਂ ਬੈੱਡ ਰੈਸਟ ਕਰੀਏ। ਹਰ ਇਨਸਾਨ ਇਹੀ ਚਾਹੁੰਦਾ ਹੈ ਕਿ ਮੈਂ ਆਪਣਾ ਕੰਮ ਕਰਾਂ, ਆਪਣਾ ਖਾਵਾਂ ਪੀਵਾਂ, ਹੱਸਾਂ ਖੇਡਾਂ, ਜਾਵਾਂ ਆਵਾਂ, ਇਹੀ ਜ਼ਿੰਦਗੀ ਆ, ਹਨਾ?
ਬਿਲਕੁਲ।
ਕਹਿੰਦੇ ਨਾ, चलती का नाम गाड़ी है। ਤੇ ਇਸ ਕਰਕੇ ਸਾਡਾ ਸਟੋਰੀ ਬਣਾਉਣ ਦਾ ਮੇਨ ਮਕਸਦ ਇਹੀ ਸੀ ਕਿ ਚਲੋ, ਜੋ ਵੀ ਇਨਸਾਨ ਨਾਲ ਇਦਾਂ ਹੁੰਦਾ ਵਾ, ਉਹ ਬੱਚੇ ਪੈਦਾ ਕਰਦੇ ਨੇ, ਤੁਹਾਡੇ ਕਰਕੇ ਕਰਦੇ ਨੇ, ਤੁਹਾਡਾ ਪਰਿਵਾਰ ਵਧਾਉਣ ਵਾਸਤੇ। ਤੇ ਜਿਹੜੇ
ਕਦੀ ਕਦੀ ਬੱਚੇ ਪੈਦਾ ਵਾਸਤੇ, ਕਦੀ ਕਦੀ ਆਪਣੇ ਸਰੀਰ ਦਾ ਕੋਈ ਹਿੱਸਾ ਹੀ ਖਰਾਬ ਹੋ ਜਾਂਦਾ, ਤਾਂ ਟਾਂਕੇ ਲੱਗੇ ਹੁੰਦੇ ਨੇ। ਮਤਲਬ ਦੁੱਖ ਪਿੱਛੇ ਹੀ ਆਪਣਾ ਹਿੱਸਾ ਉਹ ਕਟਵਾਉਂਦੇ ਆ ਨਾ ਸਰੀਰ ਦਾ, ਕੋਈ ਸ਼ੌਂਕ ਨੂੰ ਤਾਂ ਨਹੀਂ ਕੱਟ ਮਰਵਾਉਂਦਾ।
ਹੁਣ ਇਹ ਸਟੋਰੀ 'ਚ ਜੋ ਹੋਇਆ, ਉਹਦੇ ਨਾਲ ਹੁਣ ਵੇਖੋ, ਮੈਨੂੰ ਤੇ ਦੁਬਾਰਾ ਮਿਹਨਤ ਕਰਨੀ ਪੈਣੀ ਸੀ ਨਾ।
ਸਾਹਮਣੇ ਆ।
ਤੁਹਾਡੇ ਸਾਹਮਣੇ ਮੈਂ ਹੁਣ ਹਸਪੀਟਲ ਵੀ ਚੱਲੀ ਸੀ, ਫੇਰ ਉਹਨੇ ਫੇਰ ਬੈੱਡ ਰੈਸਟ ਤੇ ਆ ਜਾਣਾ ਸੀ। ਜਿੱਥੇ ਉਹਨੂੰ ਆਪਾਂ ਮਹੀਨਾ 20 ਦਿਨ ਰੈਸਟ ਕਰਾਈ, ਉਹ ਦੁਬਾਰਾ 3 ਮਹੀਨੇ ਰੈਸਟ ਕਰਨੀ ਸੀ ਉਹਨੇ। ਉਹਦੇ ਨਾਲੋਂ ਚੰਗਾ ਆ ਕਿ ਨੂੰਹਾਂ ਨੂੰ ਵੀ ਆਪਣੀਆਂ ਧੀਆਂ ਸਮਝ ਕੇ ਉਹਨਾਂ ਨੂੰ ਰੈਸਟ ਕਰਾਓ, ਬਾਰ-ਬਾਰ ਨਹੀਂ ਇਹ ਚੀਜ਼ ਹੋਣੀ। ਤੇ ਜਦੋਂ ਠੀਕ ਹੋ ਜਾਣਗੀਆਂ, ਉਹਨਾਂ ਨੇ ਆਪੇ ਹੀ ਨਹੀਂ ਬੈਠਣਾ।
ਬਿਲਕੁਲ ਜੀ।
ਤੇ ਸੋ ਜਿਹੜੇ ਇਸ ਤਰ੍ਹਾਂ ਕਰਦੇ ਨੇ, ਉਹ ਨਾ ਕਰਨ।
ਨਾ ਕਰਨ।
ਤੇ ਸਾਡਾ ਮੋਰਲ ਇਹੀ ਆ ਕਿ ਵਧੀਆ ਵਧੀਆ ਆਪਣੇ ਪਰਿਵਾਰ 'ਚ ਖੁਸ਼ ਰਹੋ।
ਖੁਸ਼ ਰਹੋ ਤੇ ਔਰਤ ਹੀ ਹੋ ਕੇ ਔਰਤ ਦੀ ਦੁਸ਼ਮਣ ਨਾ ਬਣੋ।
ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ।
ਬਿਲਕੁਲ ਜੀ।
ਤੇ ਚੈਨਲ ਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓਜ਼ ਨੂੰ ਤੇ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀਡੀਓ ਦਾ ਕੀ ਹਿਸਾਬ ਕਿਤਾਬ। ਅੱਜ ਦੇ ਮੈਸੇਜ ਬਹੁਤ ਵਧੀਆ ਮੈਨੂੰ ਲੱਗੇ।
ਤੇ ਮੈਂ ਸੱਸ ਦਾ ਰੋਲ ਤਾਂ ਕੀਤਾ ਸੀ ਕਿ ਮੈਨੂੰ ਬੜਾ ਚੰਗਾ ਲੱਗਦਾ ਸੱਸ ਦਾ ਰੋਲ।
ਸਾਰਿਆਂ ਨੇ ਤੁਹਾਡਾ ਹਾਲ ਚਾਲ ਵੀ ਪੁੱਛਿਆ ਸੀ, ਉਹ ਵੱਖਰਾ ਹੀ ਇੱਕ ਬਣਾ ਕੇ ਤੁਹਾਨੂੰ ਜ਼ਰੂਰ
ਦਬਕੇ ਮਾਰਨੇ। ਹਾਂਜੀ, ਉਹ ਸਾਰਿਆਂ ਨਾਲ ਆਪਾਂ ਮੈਂਬਰਾਂ ਨਾਲ ਵਲੌਗ ਬਣਾ ਕੇ ਤੇ ਫਿਰ ਪਾਵਾਂਗੇ।
ਬਿਲਕੁਲ,
ਤੇ ਤੁਹਾਨੂੰ ਆਪਣੀ ਤਬੀਅਤ ਬਾਰੇ ਵੀ ਦੱਸਾਂਗੇ, ਅੱਗੇ ਕੀ ਪ੍ਰੋਸੀਜਰ ਆ ਉਹਦੇ ਬਾਰੇ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ ਇੱਕ ਅੱਧੇ ਦਿਨ ਚ।
ਕਿੱਥੇ ਗਏ ਸੀ, ਕਿੱਥੋਂ ਆਏ ਨੇ ਹੋ ਕੇ, ਇਹ ਵੀ ਦੱਸਣਗੇ।
ਹਾਂ, ਜ਼ਰੂਰ।
ਠੀਕ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਨਾਲ ਬੈਲ ਜ਼ਰੂਰ ਕਰਿਆ ਕਰੋ। ਛੋਟੀ ਜਿਹੀ ਮੈਡਮ ਬੈਲ ਕਿਸ ਤਰ੍ਹਾਂ ਹੁੰਦੀ ਉਹ? ਐਦਾਂ ਕਰਕੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਆਪਣਾ ਆਪਣਾ ਧਿਆਨ ਰੱਖੋ ਸਾਰੇ ਜਾਣੇ।